ਹੁਣ ਤੁਹਾਨੂੰ ਯਾਦ ਹੈ ਪਿੱਛੇ ਜੇ KBC 'ਚ ਅਮਿਤਾਭ ਬੱਚਨ ਦੇ ਸ਼ੋਅ 'ਚ ਇੱਕ ਬੱਚਾ ਆਇਆ ਸੀਗਾ ਅੰਮ੍ਰਿਤਸਰ ਦੇ ਲਾਗੇ, ਬੜੇ ਗਰੀਬ ਘਰ ਦਾ ਬੱਚਾ ਸੀਗਾ ਤੇ ਉਹਨੇ 1 ਕਰੋੜ ਜਿੱਤਿਆ ਸੀਗਾ।
ਹਾਂ, ਖਾਲੜੇ ਤੋਂ ਸੀ।
ਇੱਕ ਬੱਚਾ। ਜਿੰਨੇ ਵੀ ਤੁਸੀਂ ਦੇਖ ਲਓ ਬੱਚੇ, ਇਤਿਹਾਸ ਗਵਾਹ ਹੈ, ਜਿਹੜੇ ਵੀ ਬੱਚੇ ਕਿਸੇ ਮੁਕਾਮ ਤੇ ਪਹੁੰਚੇ, ਸਾਰੇ ਗਰੀਬ ਘਰਾਂ ਦੇ ਬੱਚੇ ਸੀਗੇ। ਤੁਸੀਂ ਮੈਨੂੰ ਇੱਕ ਕੋਈ ਐਗਜ਼ਾਮਪਲ ਦਿਖਾ ਦਿਓ, ਕਰੋੜਾਪਤੀ ਬੱਚਾ ਹੋਵੇ, ਸਿਲਵਰ ਸਪੂਨ ਨਾਲ ਜਾਂ ਗੋਲਡਨ ਸਪੂਨ ਦੇ ਨਾਲ ਪੈਦਾ ਹੋਇਆ ਹੋਵੇ ਤੇ ਉਹਨੇ ਦੁਨੀਆ 'ਚ ਕੁਝ ਹਾਸਿਲ ਕੀਤਾ ਹੋਵੇ। ਸਾਡੀ ਗਰੀਬੀ ਹੁੰਦੀ ਹੈ ਜਿਹੜੀ ਸਾਡੇ ਅੰਦਰੋਂ ਸੱਟ ਮਾਰਦੀ ਹੈ, ਕੁਝ ਕਰਨਾ ਪੈਣਾ, ਮਾਂ ਪਿਓ ਦੀ ਗਰੀਬੀ ਚੱਕਣੀ ਪੈਣੀ ਹੈ। ਜਿਸ ਬੱਚੇ ਦੇ ਅੰਦਰ ਇਹ ਗੱਲ ਆ ਜਾਵੇ ਨਾ ਕਿ ਨਹੀਂ ਯਾਰ, ਮੇਰੀ ਮਾਂ ਟੁੱਟੀਆਂ ਚੱਪਲਾਂ ਪਾ ਰਹੀ ਹੈ, ਮੇਰਾ ਪਿਓ ਟੁੱਟੀਆਂ ਚੱਪਲਾਂ ਸਾਈਕਲ ਤੇ ਜਾ ਰਿਹਾ ਹੈ, ਮੈਂ ਆਪਣੇ ਮਾਂ ਪਿਓ ਦੀ ਗਰੀਬੀ ਚੱਕਣੀ ਹੈ, ਮੈਂ ਕੁਝ ਕਰਨਾ ਹੈ, ਫਿਰ ਉਹਨੂੰ ਨਸ਼ਾ ਨਹੀਂ ਸੁੱਝਦਾ, ਫਿਰ ਉਹਨੂੰ ਕੁੜੀਬਾਜ਼ੀ ਨਹੀਂ ਸੁੱਝਦੀ, ਫਿਰ ਉਹਨੂੰ ਉਹਦਾ ਏਮ ਸੁੱਝਦਾ। ਫਿਰ ਉਹ ਬੰਦਾ ਕਿਸੇ ਮੁਕਾਮ ਤੇ ਪਹੁੰਚਦਾ, ਉਹਨੂੰ ਹਾਸਿਲ ਕਰਦਾ, ਮਾਂ ਪਿਓ ਨੂੰ ਸਾਰੇ ਸੁੱਖ ਦਿੰਦਾ, ਫਿਰ ਕਿਸੇ ਹੋਰ ਚੀਜ਼ ਬਾਰੇ ਸੋਚਦਾ।